ਕੀਤਾ ਹੈ, ਕਿਹੜੀ ਕਿਹੜੀ ਜਗ੍ਹਾ ਕੀਤਾ ਹੈ, ਕੀ ਕਹਿਣਾ ਚਾਹੋਗੇ, ਕੀ ਮੰਗਾਂ ਨੇ?
ਦੇਖੋ, ਅੱਜ ਦਾ ਜਿਹੜਾ ਪ੍ਰੋਟੈਸਟ ਆ, ਅੱਜ ਪੰਜਾਬ ਸਰਕਾਰ ਵੱਲੋਂ ਮਹਿਕਮਾ ਟਰਾਂਸਪੋਰਟ ਪੰਜਾਬ ਰੋਡਵੇਜ਼ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਜਿਹੜਾ ਉਹਦੀ ਬਿਡ ਓਪਨ ਕਰਨੀ ਸੀ, ਜਿਹਦਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਅੱਜ ਵੀ ਅਸੀਂ ਵਿਰੋਧ ਕੀਤਾ ਸੀ ਤੇ ਅਸੀਂ ਵਿਰੋਧ ਦਾ ਜਿਹੜਾ ਤਰੀਕਾ ਸੀ, 11 ਤੋਂ 12 ਵਜੇ ਤੱਕ ਗੇਟ ਰੈਲੀਆਂ ਕਰਨੀਆਂ ਸੀ। ਜੇਕਰ ਉਸ ਦੌਰਾਨ ਮੈਨੇਜਮੈਂਟ ਉਸ ਟੈਂਡਰ ਨੂੰ ਪੋਸਟਪੋਨ ਜਾਂ ਰੱਦ ਨਹੀਂ ਕਰਦੀ ਸੀ ਤਾਂ ਅਸੀਂ ਡਿਪੂ ਬੰਦ ਕਰਕੇ ਪ੍ਰਦਰਸ਼ਨ ਕਰਨੇ ਸੀ। ਪਰ ਬੀਤੀ ਰਾਤ ਜਿਹੜਾ ਸਾਡਾ ਪ੍ਰਸ਼ਾਸਨ ਆ ਤੇ ਟਰਾਂਸਪੋਰਟ ਮਹਿਕਮਾ, ਉਹ ਇੰਨੀ ਬੁਰੀ ਤਰ੍ਹਾਂ ਬੁਖਲਾ ਗਿਆ ਕਿ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਘਰਾਂ ਦੇ ਵਿੱਚ ਭੇਜ ਕੇ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੂੰ ਡਿਟੇਨ ਕਰਵਾਇਆ ਗਿਆ। ਪੁਲਿਸ ਸਾਡੇ ਘਰਾਂ ਦੇ ਵਿੱਚ ਕੰਧਾਂ ਟੱਪ ਕੇ ਵੜੀ, ਜਿਵੇਂ ਕਿ ਅਸੀਂ ਬਹੁਤ ਵੱਡੇ ਕ੍ਰਿਮੀਨਲ ਹੋਈਏ। ਸੋ ਅੱਜ ਸਾਡੇ ਸੂਬਾ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਜੀ ਨੂੰ ਰਾਤ ਡਿਟੇਨ ਕੀਤਾ ਗਿਆ, ਪਟਿਆਲਾ ਡਿਪੂ ਦੇ ਜਨਰਲ ਸਕੱਤਰ ਉਹਨਾਂ ਨੂੰ ਡਿਟੇਨ ਕੀਤਾ ਗਿਆ ਤੇ ਹੋਰ ਡਿਪੂਆਂ ਦੇ ਜਿਹੜੇ ਸਾਥੀ ਸੀ ਉਹਨਾਂ ਨੂੰ ਡਿਟੇਨ ਕੀਤਾ ਗਿਆ।
ਤੇ ਆਪਣੇ ਮੁਲਾਜ਼ਮ ਪਾਣੀ ਦੀ ਟੈਂਕੀ ਤੇ ਚੜ੍ਹੇ, ਕਹਿੰਦੇ ਪੈਟਰੋਲ ਲਈ ਬੋਤਲਾਂ ਲੈ ਕੇ।
ਬਿਲਕੁਲ ਜੀ, ਵੱਖ-ਵੱਖ ਡਿਪੂਆਂ ਦੇ ਵਿੱਚ ਜਿਵੇਂ ਜਿਵੇਂ ਉਹਨਾਂ ਨੂੰ ਲੱਗਿਆ ਕਿ ਸਾਡੀ ਨੌਕਰੀ ਨੂੰ ਖਤਰਾ, ਸਾਡੇ ਭਵਿੱਖ ਨੂੰ ਖਤਰਾ ਹੈਗਾ, ਤਾਂ ਕਰਮਚਾਰੀ ਜਿਹੜੇ ਨੇ ਉਹਨਾਂ ਨੂੰ ਜੋ ਸੁੱਝਿਆ ਉਹਨਾਂ ਨੇ ਕੀਤਾ। ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਮਹਿਕਮਾ ਖਤਮ ਹੋਣ ਦੇ ਕੰਢੇ ਤੇ ਆ। ਟਰਾਂਸਪੋਰਟ ਮੰਤਰੀ ਪੰਜਾਬ ਜਦੋਂ ਕੁਰਾਲੀ ਦੇ ਵਿੱਚ ਉਹ ਇੱਕ ਬੇਟੀ ਸਾਡੀ ਨੇ ਰੌਲਾ ਪਾਇਆ ਕਿ ਸਾਨੂੰ ਬੱਸਾਂ ਵਾਲੇ ਚੜਾਉਂਦੇ ਨਹੀਂ, ਤਾਂ ਤੁਰੰਤ ਜਾ ਕੇ ਉੱਥੇ ਲਾਈਵ ਹੋ ਗਏ ਕਿ ਜੀ ਬੱਸਾਂ ਰੋਕਿਆ ਕਰੋ। ਉੱਥੇ ਹਾਲਾਤ ਇਹ ਸੀ ਕਿ ਬੱਸ ਰੁਕਦੀ ਸੀ, ਉਹ 'ਚ 100-100 ਸਵਾਰੀਆਂ ਪਹਿਲਾਂ ਹੀ ਹੁੰਦੀਆਂ ਸੀ। ਅੱਜ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਨਹੀਂ ਨਜ਼ਰ ਆ ਰਿਹਾ ਕਿ ਪੰਜਾਬ ਦੇ ਵੱਖ-ਵੱਖ ਡਿਪੂਆਂ ਦੇ ਵਿੱਚ ਕਿਵੇਂ ਕਰਮਚਾਰੀਆਂ ਦੀ ਖਿੱਚਾ-ਧੂਹੀ ਹੋ ਰਹੀ ਆ, ਕਿਵੇਂ ਕਰਮਚਾਰੀਆਂ ਨੂੰ ਕੁੱਟਿਆ ਜਾ ਰਿਹਾ, ਕਿਵੇਂ
ਪੁਲਿਸ ਮੁਲਾਜ਼ਮ ਨਾਲ ਧੱਕਾ।